ਕਾਫੀ ਸਮੇਂ ਤੋਂ ਬਾਅਦ ਇੱਕ ਵਾਰ ਫਿਰ ਸਾਬਕਾ ਵਿਧਾਇਕ ਅਤੇ ਕਾਂਗਰਸੀ ਨੇਤਾ ਸਿਮਰਨਜੀਤ ਸਿੰਘ ਬੈਂਸ ਮੀਡੀਆ ਦੇ ਸਾਹਮਣੇ ਆਏ ਨੇ। ਤਾਂ ਦੱਸ ਦਈਏ ਕਿ ਸਿਮਰਨਜੀਤ ਸਿੰਘ ਬੈਂਸ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸੂਬੇ ਦੇ ਵਿੱਚ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਸਵਾਲ ਚੁੱਕੇ ਤੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਨਗਰ ਨਿਗਮ ਚੋਣਾਂ ਦੇ ਵਿੱਚ ਗੁੰਡਾ ਤੰਤਰ ਅਤੇ ਡਰਾ ਧਮਕਾ ਕੇ ਚੋਣਾਂ ਹੋਈਆਂ ਨੇ। ਉਹਨਾਂ ਕਿਹਾ ਕਿ ਅਜਿਹਾ ਉਹਨਾਂ ਪਹਿਲੀ ਵਾਰ ਦੇਖਿਆ ਕਿ ਨਗਰ ਨਿਗਮ ਦੇ ਵਿੱਚ ਸੱਤਾਧਾਰੀ ਪਾਰਟੀ ਆਪਣਾ ਮੇਅਰ ਨਹੀਂ ਬਣਾ ਸਕੀ।
ਸੋ ਗੁੰਡਾਗਰਦੀ, ਤਾਂਡਵ, ਗੁੰਡਾਗਰਦੀ ਤੇ ਤਾਂਡਵ ਦਾ ਜਵਾਬ ਦਿੱਲੀ ਦੇ ਵੋਟਰ ਨੇ ਬਾਖੂਬੀ ਦਿੱਤਾ, ਝੂਠ ਦਾ ਜਵਾਬ ਦਿੱਤਾ, ਵੱਡੇ ਵੱਡੇ ਕੀਤੇ ਹੋਏ ਝੂਠੇ ਵਾਅਦਿਆਂ ਦਾ ਲੋਕਾਂ ਨੇ, ਦਿੱਲੀ ਦਿਆਂ ਨੇ ਜਵਾਬ ਦਿੱਤਾ। ਇਹ ਅਨਾਰਕੀ ਨਹੀਂ ਚੱਲਦੀ ਹੁੰਦੀ। ਤੁਸੀਂ ਖੁਦ ਐਸਟੈਬਲਿਸ਼ਮੈਂਟ ਦੇ ਵਿੱਚ ਹੋਵੋ, ਤੁਹਾਡੀ ਸਰਕਾਰ ਹੋਵੇ, ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬਿਰਾਜਮਾਨ ਹੋਵੋ ਤੇ ਤੁਸੀਂ ਐਂਟੀ ਐਸਟੈਬਲਿਸ਼ਮੈਂਟ ਗੱਲਾਂ ਕਰੋ, ਹਮਕੋ ਕਰਨੇ ਨਹੀਂ ਦੇਤੇ, ਹਮਕੋ ਕਰਨੇ ਨਹੀਂ ਦੇਤੇ, ਤੁਸੀਂ 10 ਸਾਲ ਇਸੇ ਗੱਲ 'ਚ ਲੰਘਾ ਦਿਓ। ਲੋਕਾਂ ਨੇ ਫੈਸਲਾ ਬੜਾ ਸਿਆਣਪ ਦੇ ਨਾਲ ਦਿੱਤਾ, ਚਾਹੇ ਅਸੀਂ ਕਾਂਗਰਸ ਪਾਰਟੀ ਜਿੱਤ ਨਹੀਂ ਸਕੀ ਉੱਥੇ, ਮੈਨੂੰ ਇਸ ਗੱਲ ਦਾ ਦੁੱਖ ਤੇ ਅਫਸੋਸ ਹੈ, ਪਰ ਉਹ ਲੋਕ ਜਿਹੜੇ ਸਲੇਡਿਆਂ ਵਾਲਾ ਰੋਲ ਅਦਾ ਕਰਦੇ ਆ, ਸਲੇਡਾ ਪਾਰਟੀ ਵਾਲੇ ਸੀਗੇ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਕਮਾ ਦਿੱਲੀ ਦੇ ਵਿੱਚ ਕੇਡਰ ਤੇ ਵੋਟਰ, ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਦਾ ਕੇਡਰ ਤੇ ਵੋਟਰ, ਸਮਾਪਤੀ ਹੋਈ ਹੈ ਤੇ ਹੁਣ ਵਾਰੀ ਪੰਜਾਬ ਦੀ ਆ। ਲੋਕ ਸਭਾ ਦੇ ਵਿੱਚ ਟ੍ਰੇਲਰ ਦਿਖਾਇਆ, ਕਾਂਗਰਸ ਪਾਰਟੀ ਨੂੰ ਵੱਡੀ ਫਤਿਹ, ਨਗਰ ਨਿਗਮ ਦੇ ਵਿੱਚ ਸ਼ੀਸ਼ਾ ਦਿਖਾਇਆ, ਪਰ ਗੁੰਡਾਗਰਦੀ ਕਰਕੇ ਮੈਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਦੇਖਿਆ ਇਹ ਮਾੜੀ ਪਿਰਤ ਪਈ, ਪਹਿਲੀ ਵਾਰੀ ਦੇਖੀ ਹੈ ਮਾੜੀ ਪਿਰਤ ਪਈ, ਧੱਕੇ ਦੇ ਨਾਲ ਡਰਾ ਧਮਕਾ ਕੇ ਕੌਂਸਲਰਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਾਉਣਾ। ਕਹਿੰਦੇ ਹੁੰਦੇ ਸੀਗੇ ਉਹ ਕਮਲ ਕਾ ਚੱਲ ਰਹਾ ਹੈ ਆਪਰੇਸ਼ਨ ਲੋਟਸ, ਇਹੀ ਬੋਲਦੇ ਹੁੰਦੇ ਸੀ, ਆਪਰੇਸ਼ਨ ਲੋਟਸ ਚੱਲ ਰਿਹਾ। ਤੇ ਹੁਣ ਆਪਰੇਸ਼ਨ ਕੀ ਚੱਲਿਆ ਪੰਜਾਬ ਦੇ ਵਿੱਚ ਗੁੰਡਾਗਰਦੀ ਕਰਕੇ ਤੁਸੀਂ ਤੇ ਆ ਜ਼ਿਲ੍ਹਾ ਪਰਿਸ਼ਦ ਆ ਗਈਆਂ, ਇਹ ਪਤਾ ਲੱਗ ਜਾਣਾ, ਬਾਈ ਇਲੈਕਸ਼ਨ ਲੁਧਿਆਣਾ ਦੀ ਪੱਛਮੀ ਦੀ ਆ ਗਈ, ਪਤਾ ਲੱਗ ਜਾਣਾ। ਮੈਂ ਇਹ ਡੰਕੇ ਦੀ ਚੋਟ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ ਦਾ ਸਮਾਂ ਸਮਾਪਤ ਆ। ਕਾਂਟ ਕੀ ਹਾਂਡੀ ਇੱਕ ਵਾਰ ਚੜ੍ਹਦੀ ਆ, ਬਾਰ-ਬਾਰ ਨਹੀਂ। ਪੰਜਾਬ ਦੇ ਲੋਕ ਇਹਦਾ ਸੂਪੜਾ ਸਾਫ਼ ਕਰ ਦੇਣਗੇ।
ਲੁਧਿਆਣਾ ਪੱਛਮੀ ਸੀਟ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਭੀ ਬਾਈ ਇਲੈਕਸ਼ਨ ਆ ਰਹੀ ਹੈ, ਆਸ਼ੂ ਜੀ ਦੇ ਨਾਲ ਤੁਹਾਡੀਆਂ ਨਜ਼ਦੀਕੀਆਂ ਰਹੀਆਂ ਨੇ, ਕੁਝ ਬਿਆਨਬਾਜ਼ੀਆਂ ਵੀ ਤੁਹਾਡੀਆਂ ਸਾਹਮਣੇ ਆਈਆਂ
ਨਹੀਂ ਭਰਾ ਵੱਡਾ ਯਾਰ ਉਹ ਨਹੀਂ ਬਿਆਨਬਾਜ਼ੀ। ਤੁਸੀਂ ਮੈਨੂੰ ਐਂ ਦੱਸੋ, ਮੈਂ ਕਿਹੜੀ ਕੋਈ ਅਨੋਖੀ ਕੋਈ ਗਲਤ ਗੱਲ ਕੀਤੀ ਹੋਵੇ?
ਜੀ। ਲੱਗਦਾ ਇਸ ਦਾ ਇਫੈਕਟ ਪੈ ਸਕਦਾ ਜੀ?
ਮੈਂ ਵੱਡਾ ਭਰਾ ਕਿਹਾ, ਹੁਣ ਵੀ ਵੱਡਾ ਭਰਾ ਕਹਿ ਰਿਹਾ, ਤੇ ਮੈਂ ਤਾਂ ਕਹਿੰਦਾ ਵੀ ਅਸੀਂ ਜਿੱਤਾਂਗੇ, ਪੱਛਮੀ ਜਿੱਤ ਕੇ ਜਾਵਾਂਗੇ ਅਸੀਂ।
ਜੀ, ਸਾਥ ਦੋਗੇ?
ਲੋਕ ਜਿਵੇਂ ਦਿੱਲੀ ਦੇ ਵਿੱਚ ਲੋਕਾਂ ਨੇ ਝਾੜੂ ਨੂੰ ਅਕਲ ਸਿਖਾਈ ਹੈ, ਤੇ ਇੱਥੇ ਉਦੋਂ ਡਬਲ ਅਕਲ ਸਿਖਾਉਣਗੇ।
ਸਾਥ ਦੋਗੇ ਆਸ਼ੂ ਜੀ ਦਾ?
ਪੱਕਾ ਕਾਂਗਰਸ ਪਾਰਟੀ ਦਾ ਸਾਥ ਦੇਵਾਂਗੇ।
ਅੱਛਾ, 30 ਐਮਐਲਏ ਕਿਹੜੇ ਨੇ ਜੀ ਤੁਹਾਡੇ ਨਾਲ, ਜਿਹੜਾ ਜ਼ਿਕਰ ਆ ਰਿਹਾ, ਬਾਜਵਾ ਸਾਹਿਬ ਕਹਿ ਰਹੇ ਨੇ ਕਿ ਸਾਡੇ ਨਾਲ ਸੰਪਰਕ 30 ਐਮਐਲਏ।
ਸਰਦਾਰ ਪ੍ਰਤਾਪ ਸਿੰਘ ਬਾਜਵਾ ਕਿਉਂਕਿ ਬੜੇ ਘਾਗ ਸਿਆਸਤਦਾਨ ਆ, ਉਹਨਾਂ ਦਾ ਤਜਰਬਾ ਉਹਨਾਂ ਦੇ ਕੋਲੇ ਤਜਰਬੇ ਦਾ ਸਮੁੰਦਰ ਹੈ ਤੇ ਉਹਨਾਂ ਦੇ ਕੋਲੇ ਸਾਰੀਆਂ ਇਨਪੁਟਸ ਵੀ ਹੁੰਦੀਆਂ ਨੇ।
ਜੀ।
ਬਹੁਤ ਸਾਰੇ ਤੁਸੀਂ ਗਿਣਤੀ ਮਿਣਤੀ ਲਾ ਕੇ ਦੇਖੋਗੇ, ਝਾੜੂ ਦੇ ਅੰਦਰ ਕਾਂਗਰਸ ਪਾਰਟੀ ਦੇ ਗਏ ਹੋਏ ਗੈਸਟ ਫੈਕਲਟੀ ਕਹੂੰਗਾ ਮੈਂ, ਉਹ ਵਾਪਸ ਆ ਜਾਣੇ ਆ। ਇਹ ਚੰਦ ਦਿਨਾਂ ਦੀ ਉਹ ਖੇਡ ਰਹਿ ਗਈ ਇਹ, ਕਿਉਂਕਿ ਆਮ ਆਦਮੀ ਪਾਰਟੀ ਦੇ ਅੰਦਰ ਪੰਜਾਬ ਦੇ ਵਿੱਚ ਚੁਣੇ ਹੋਏ ਵਿਧਾਇਕਾਂ ਨੂੰ ਦਿੱਲੀ ਬੁਲਾ ਕੇ ਸਿਰਫ 5 ਮਿੰਟ ਦਿੱਤੇ ਜਾਣ, ਮੇਰੇ ਖਿਆਲ 94 ਵਿਧਾਇਕ ਆ, 5 ਮਿੰਟ ਕੇਜਰੀਵਾਲ ਸਾਹਿਬ 94 ਵਿਧਾਇਕਾਂ ਨੂੰ ਦੇਣ ਤੇ 94 ਨੂੰ ਤਕਸੀਮ 5 ਮਿੰਟ ਨਾਲ ਕਰਕੇ ਦੇਖ ਲਓ ਵੀ ਇੱਕ ਵਿਧਾਇਕ ਦੇ ਹਿੱਸੇ ਕੇਜਰੀਵਾਲ ਸਾਹਿਬ ਦਾ ਸਮਾਂ ਕਿੰਨਾ ਆਇਆ।
ਉਹ ਕਹਿੰਦੇ ਜੀ ਸਾਡਾ ਕੋਈ ਵਿਧਾਇਕ ਨਹੀਂ ਜਾਂਦਾ, ਇਹ ਤਾਂ ਅਫਵਾਹਾਂ ਨੇ, ਸਾਰੀਆਂ ਗੱਲਾਂ ਨੇ।
ਇਹ ਤਾਂ ਮੀਡੀਆ ਤੋਂ ਅਸੀਂ ਤਾਂ ਸੁਣੀਆਂ ਨਾ, 5 ਮਿੰਟ ਵੀ ਮੀਡੀਆ ਨੇ ਕਹੇ ਆ, ਅਸੀਂ ਆਪਣੇ ਕੋਲੋਂ ਤਾਂ ਕੀਤਾ ਹੀ ਕੁਛ ਨਹੀਂ ਆ।
ਜੀ।
ਮੀਡੀਆ ਨੇ ਦੱਸਿਆ ਵੀ ਸਾਰੇ ਵਿਧਾਇਕ ਦਿੱਲੀ ਗਏ ਤੇ ਕੇਜਰੀਵਾਲ ਸਾਹਿਬ ਨੇ 5 ਮਿੰਟ 94 ਬੰਦਿਆਂ ਨੂੰ ਦਿੱਤੇ।
ਜੀ ਜੀ।
ਹੁਣ 94 ਬੰਦਿਆਂ ਨੂੰ 5 ਮਿੰਟ ਦਿੱਤੇ, ਇੱਕ ਬੰਦੇ ਦੇ ਹਿੱਸੇ ਟਾਈਮ ਕਿੰਨਾ ਆ ਗਏ ਇਹ ਗਿਣਤੀ ਕਰ ਲਓ। ਉਹ ਡਿਕਟੇਟਰ ਸਮਝਦਾ ਆਪਣੇ ਆਪ ਨੂੰ, ਵੱਡਾ ਹੁਕਮਰਾਨ ਡਿਕਟੇਟਰ ਮੰਨ ਕੇ ਪੰਜਾਬ ਦੇ ਵਿਧਾਇਕਾਂ ਨੂੰ ਆਪਣੇ ਇੱਕ ਅਧੀਨ।
ਜੀ।
ਸੋ ਮੈਂ ਫਿਰ ਕਹੂੰਗਾ ਜਿਹੜਾ ਬਾਜਵਾ ਸਾਹਿਬ ਦੀ ਸਟੇਟਮੈਂਟ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਅਮਲੀ ਜਾਮਾ, ਸਚਾਈ ਵਾਲਾ ਜਾਮਾ ਜ਼ਰੂਰ ਪਹਿਨੂਗੀ।
ਬੈਂਸ ਸਾਹਿਬ, ਜਿਹੜਾ
ਦਿੱਲੀ ਇੱਕ ਇਹਨਾਂ ਦਾ ਪਾਵਰ ਹਾਊਸ ਸੀਗਾ, ਜਦੋਂ ਪਾਵਰ ਹਾਊਸ ਡਿਸਟਰੋਏ ਹੋ ਗਿਆ, ਤਬਾਹ ਹੋ ਗਿਆ, ਤੇ ਫਿਰ ਇਹ ਤਾਂ ਛੋਟੇ ਛੋਟੇ ਸਬ ਸਟੇਸ਼ਨ ਨੇ, ਇਹ ਸਬ ਸਟੇਸ਼ਨ ਨਹੀਂ ਰਹਿਣੇ। ਤੁਹਾਨੂੰ ਮੈਂ ਦੱਸ ਕੇ ਹਟਿਆ, ਜ਼ਿਲ੍ਹਾ ਪਰਿਸ਼ਦ ਆ ਗਈਆਂ, ਬਾਈ ਇਲੈਕਸ਼ਨ ਆ ਗਈ, ਸਾਰਾ ਕੁਝ ਸਾਹਮਣੇ ਆ ਜਾਣਾ। 2027 ਤੱਕ ਇਹ ਸਰਕਾਰ ਨਹੀਂ ਚੱਲੇਗੀ।
ਦੂਜੇ ਪਾਸੇ।
ਇਸ ਤੋਂ ਇਲਾਵਾ ਸਿਮਰਜੀਤ ਸਿੰਘ ਬੈਂਸ ਨੇ ਕਿਹਾ ਕਿ ਲੁਧਿਆਣਾ ਦੇ ਹਲਕਾ ਪੱਛਮੀ ਤੋਂ ਹੋਣ ਵਾਲੀ ਉਪ ਚੋਣ ਲਈ ਉਹ ਭਾਰਤ ਭੂਸ਼ਣ ਆਸ਼ੂ ਦਾ ਸਾਥ ਦੇਣਗੇ। ਇੱਥੋਂ ਕਾਂਗਰਸ ਪਾਰਟੀ ਵੱਡੀ ਲੀਡ ਹਾਸਲ ਕਰੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।